ਦੇਖੋ, ਖਤਰੇ ਦੀ ਘੰਟੀ ਤਾਂ ਇਹ ਹੈ ਵੀ ਅਸੀਂ ਜਿਹੜਾ ਘੋਲ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਹਿੰਦੁਸਤਾਨ ਦੀਆਂ ਸਾਰੀਆਂ ਜਥੇਬੰਦੀਆਂ ਨੇ, ਉਹੀ ਕਾਨੂੰਨ ਜਿਹੜੇ ਮੋਦੀ ਨੇ ਰੱਦ ਕੀਤੇ ਲੋਕਾਂ ਦੇ ਦਬਾਅ ਸਦਕਾ, ਜਿਹਦੇ ਵਿੱਚ ਸਾਰੇ ਲੋਕਾਂ ਦਾ ਸਹਿਯੋਗ ਮਿਲਿਆ ਸੀ, ਉਹਨਾਂ ਕਾਨੂੰਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਇੱਕ ਰੂਪ ਦੇ ਵਿੱਚ। ਉਹ ਉਹਨਾਂ ਦੇ ਵਿੱਚ ਯਾਨੀ ਇਹਦੇ ਨਾਲ ਜਿਹੜੀ ਉਹ ਪਹਿਲੇ ਦੋ ਕਾਨੂੰਨ ਨੇ ਪੂਰੇ ਪੂਰੇ ਲਾਗੂ ਹੁੰਦੇ ਨੇ। ਅੰਨ ਸੁਰੱਖਿਆ ਨੂੰ ਖਤਰਾ ਹੁੰਦਾ, ਲੇਬਰ ਜਾਊਗੀ ਸਾਰੀ, ਆੜ੍ਹਤੀਆਂ ਦਾ ਨੁਕਸਾਨ ਹੈ, ਟਰੱਕ ਯੂਨੀਅਨ ਦਾ ਨੁਕਸਾਨ ਹੈ, ਮਾਰਕੀਟ ਕਮੇਟੀਆਂ ਸਾਰੀਆਂ, ਯਾਨੀ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਹੈ। ਉਹ ਕਾਨੂੰਨ ਇੰਪਲੀਮੈਂਟ ਕਰਨ ਵਾਸਤੇ ਵਿਸ਼ਵ ਵਪਾਰ ਸੰਸਥਾ ਦਾ ਦਬਾਅ ਪਾਇਆ ਕੇਂਦਰ 'ਤੇ, ਕੇਂਦਰ ਨੇ ਪੰਜਾਬ ਸਰਕਾਰ 'ਤੇ ਦਬਾਅ ਪਾਇਆ, ਇਹ ਦਬਾਅ ਸਦਕਾ ਸਾਰਾ ਕੁਝ ਹੋ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚੋਂ ਜਿਹੜੀ ਕਣਕ ਆ ਜਿਹੜੀ ਉਹ ਹੁਣ ਪ੍ਰਾਈਵੇਟ ਸੈਲੋਆਂ ਨੂੰ ਜਿਹੜੀ ਉਹ ਦਿੱਤੀ ਜਾਏਗੀ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਜੋਗਿੰਦਰ ਸਿੰਘ ਨੇ, ਕਿਉਂਕਿ ਉਹਨਾਂ ਵੱਲੋਂ ਕੱਲ੍ਹ ਦੇਰ ਰਾਤ ਇੱਕ ਵੀਡੀਓ ਜਿਹੜੀ ਜਾਰੀ ਕੀਤੀ ਗਈ ਸੀ, ਉਹਨਾਂ ਨੇ ਇਸ ਦਾ ਵਿਰੋਧ ਕੀਤਾ ਗਿਆ ਸੀ। ਆਖਿਰਕਾਰ ਕਿਉਂ ਇਸ ਦਾ ਵਿਰੋਧ ਹੋ ਰਿਹਾ ਹੈਗਾ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਜਿਹੜਾ ਕੱਲ੍ਹ ਇਹ ਤੁਸੀਂ ਨੋਟੀਫਿਕੇਸ਼ਨ ਜਾਰੀ ਹੋਇਆ ਹੈਗਾ ਕਣਕ ਦੀ ਖਰੀਦ ਨੂੰ ਲੈ ਕੇ, ਸੈਲੋਆਂ ਦੇ ਵਿੱਚ ਜਾਣ ਨੂੰ ਲੈ ਕੇ, ਤੁਸੀਂ ਰਾਤ ਵੀਡੀਓ ਜਾਰੀ ਕਰੀ, ਕੀ ਹੈ ਪੂਰਾ ਮਾਮਲਾ, ਕਿਉਂ ਲੱਗਦਾ ਤੁਹਾਨੂੰ ਕਿ ਇਹ ਕਿਸਾਨਾਂ ਲਈ ਖਤਰੇ ਦੀ ਘੰਟੀ ਹੈ?
ਦੇਖੋ, ਖਤਰੇ ਦੀ ਘੰਟੀ ਤਾਂ ਇਹ ਹੈ ਵੀ ਅਸੀਂ ਜਿਹੜਾ ਘੋਲ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਹਿੰਦੁਸਤਾਨ ਦੀਆਂ ਸਾਰੀਆਂ ਜਥੇਬੰਦੀਆਂ ਨੇ, ਉਹੀ ਕਾਨੂੰਨ ਜਿਹੜੇ ਮੋਦੀ ਨੇ ਰੱਦ ਕੀਤੇ ਲੋਕਾਂ ਦੇ ਦਬਾਅ ਸਦਕਾ, ਜਿਹਦੇ ਵਿੱਚ ਸਾਰੇ ਲੋਕਾਂ ਦਾ ਸਹਿਯੋਗ ਮਿਲਿਆ ਸੀ, ਉਹਨਾਂ ਕਾਨੂੰਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਇੱਕ ਰੂਪ ਦੇ ਵਿੱਚ। ਯਾਨੀ ਪਹਿਲੇ ਦੋ ਕਾਨੂੰਨ ਮੰਡੀਆਂ ਉਹਨਾਂ ਦੇ ਹਵਾਲੇ ਕਰਨਾ ਅਤੇ ਉਹਨਾਂ ਨੂੰ ਗੋਦਾਮ ਅਨਾਜ ਦੇ ਭੰਡਾਰ ਕਰਨ ਦੀ ਕਾਰਪੋਰੇਟ ਨੂੰ ਛੋਟ ਦੇਣੀ, ਇਹ ਯਾਨੀ ਦੋ ਜਿਹੜੇ ਪਹਿਲੇ ਕਾਨੂੰਨ ਨੇ ਉਹ ਉਹਨਾਂ ਦੇ ਵਿੱਚ ਯਾਨੀ ਇਹਦੇ ਨਾਲ ਜਿਹੜੀ ਉਹ ਪਹਿਲੇ ਦੋ ਕਾਨੂੰਨ ਨੇ ਪੂਰੇ ਪੂਰੇ ਲਾਗੂ ਹੁੰਦੇ ਨੇ। ਅੰਨ ਸੁਰੱਖਿਆ ਨੂੰ ਖਤਰਾ ਹੁੰਦਾ, ਲੇਬਰ ਜਾਊਗੀ ਸਾਰੀ, ਆੜ੍ਹਤੀਆਂ ਦਾ ਨੁਕਸਾਨ ਹੈ, ਟਰੱਕ ਯੂਨੀਅਨ ਦਾ ਨੁਕਸਾਨ ਹੈ, ਮਾਰਕੀਟ ਕਮੇਟੀਆਂ ਸਾਰੀਆਂ ਉਹਦੀ ਚਿੱਠੀ ਦੇ ਵਿੱਚ ਹੀ ਹੈ ਜਿੰਨੀ ਮਰਜ਼ ਕੀਤੀਆਂ ਨੇ ਦੂਜੀ ਜਗ੍ਹਾ 'ਤੇ, ਯਾਨੀ ਬਹੁਤ ਵੱਡਾ ਨੁਕਸਾਨ ਹੋਣ ਰਿਹਾ। ਜਿਹੜੇ ਚੁੱਪ ਚਪੀਤੇ ਕਾਨੂੰਨ ਲਾਗੂ ਕਰਨੇ ਨੇ, ਅਸੀਂ ਇਹਦਾ ਡਟ ਕੇ ਵਿਰੋਧ ਕੀਤਾ। ਅਤੇ ਕੱਲ੍ਹ ਨੂੰ 2 ਤਰੀਕ ਹੈ, 2 ਤਰੀਕ ਨੂੰ ਅਸੀਂ ਪੰਜਾਬ ਦੇ ਜਿੰਨੇ MLA ਨੇ ਆਪ ਦੇ ਬਣੇ ਹੋਏ, ਉਹਨਾਂ ਦੇ ਦਰਵਾਜ਼ਿਆਂ ਦੇ ਮੂਹਰੇ 2 ਤੋਂ ਲੈ ਕੇ 5 ਤੱਕ ਇਹ 3-4 ਦਿਨ ਦੇ ਵਿੱਚ ਵਿੱਚ ਸਾਰੇ MLA ਨੂੰ ਚੇਤਾਵਨੀ ਪੱਤਰ ਦੇ ਕੇ ਆਵਾਂਗੇ।
ਅੱਛਾ ਪ੍ਰਧਾਨ ਜੀ, ਇਹ ਪਹਿਲਾਂ ਵੀ ਤਾਂ ਜਿਹੜੇ ਮੋਗੇ ਦੇ ਵਿੱਚ ਸੈਲੋ ਸੀ ਜਾਂ ਹੋਰ ਸੀ, ਉੱਥੇ ਜਿਹੜੀ ਕਣਕ ਜਾਂ ਝੋਨਾ ਕਿਸਾਨ ਲੈ ਕੇ ਜਾਂਦੇ ਸੀ, ਤਾਂ ਉਸ ਨੂੰ ਲੈ ਕੇ ਉਦੋਂ ਵੀ ਚਾਲੂ ਸੀ। ਹੁਣ ਵਾਲੇ ਕੀ ਬਦਲਾਅ, ਕੀ ਪਹਿਲਾਂ ਆਪਣੇ ਆਪ ਕਿਸਾਨ ਲੈ ਕੇ ਜਾਂਦੇ ਜਾਂ ਹੁਣ ਖਰੀਦੀ ਜਾਊ?
ਦੇਖੋ, ਉਹਨਾਂ ਦਾ ਇਹ ਦੱਸਿਆ ਹੋਇਆ ਜੀ, ਉਦੋਂ ਮਤਲਬ FCI ਖਰੀਦ ਕੇ ਉਹਨਾਂ ਦੇ ਗੋਦਾਮਾਂ ਦੇ ਵਿੱਚ ਰੱਖਦੀ ਸੀਗੀ ਉਹ। ਉਹਨਾਂ ਦਾ ਇਹ ਸੀਗਾ ਵੀ ਉਹ ਉਹਨੂੰ ਭੰਡਾਰ ਕਰਨ ਵਾਸਤੇ ਉਹ ਵੀ ਇੱਕ ਨਾ ਟਰਾਲੀਆਂ ਨੂੰ ਕਿਰਾਇਆ ਦੇ ਕੇ ਉੱਥੇ ਭੇਜਦੇ ਸੀ ਸਮਾਨ, ਉਹ ਕਿਰਾਇਆ FCI ਦਿੰਦੀ ਸੀ। ਇਹ ਤਾਂ ਹੁਣ ਸਿੱਧੇ ਰੂਪ ਦੇ ਵਿੱਚ ਆ ਗਿਆ ਨਾ ਵੀ ਉਹ ਜਿਹੜੇ ਕਾਰਪੋਰੇਟ ਨੇ ਉਹ ਖਰੀਦ ਸਕਦੇ ਨੇ।
ਮੰਡੀ ਚੋਂ ਖਰੀਦ ਸਕਦਾ।
ਹੁਣ ਜਿਵੇਂ ਸੁਨਾਮ ਵਾਲੀ ਮੰਡੀ ਦੇ ਵਿੱਚ ਆਪਣੇ ਸੰਗਰੂਰ ਦਾ ਲਾਇਆ ਵੀ 1.5 ਲੱਖ ਐਂ ਤਾਂ ਮੀਟ੍ਰਿਕ ਟਨ ਲਿਖਿਆ, 1.5 ਲੱਖ ਟਨ ਹੈ ਘੱਟੋ ਘੱਟ ਉਹ ਜਿਹੜਾ ਉਹ ਅਨਾਜ ਹੈ, ਉਹ ਦੋ ਗੋਦਾਮਾਂ ਦੇ ਵਿੱਚ, ਸੀਲੋ ਗੋਦਾਮ ਦੇ ਵਿੱਚ ਸਾਂਭਣ ਦੀ ਉਹਨਾਂ ਨੂੰ ਪਰਮਿਸ਼ਨ ਮਿਲ ਗਈ। ਹੁਣ ਤਾਂ ਛੋਟ ਮਿਲ ਗਈ ਨਾ, ਇੰਨੀ ਤਾਂ ਛੋਟ ਹੈ, ਉਹ ਵੱਧ ਘੱਟ ਵੀ ਕਰ ਸਕਦੇ ਨੇ। ਆਹ ਤਾਂ ਛੋਟ ਹੈ, ਯਾਨੀ 9 ਕਾਰਪੋਰੇਟ ਘਰਾਣਿਆਂ ਨੂੰ ਜਿਹੜੀਆਂ 9-10 ਮੰਡੀਆਂ ਨੇ, 9-10 ਜ਼ਿਲ੍ਹਿਆਂ ਦੇ ਵਿੱਚ ਇਹ ਛੋਟ ਦੇ ਦਿੱਤੀ ਵੀ ਉਹ ਅਨਾਜ ਖਰੀਦ ਕੇ ਭੰਡਾਰ ਕਰ ਸਕਦੇ ਨੇ। ਯਾਨੀ ਉਹ ਕਾਨੂੰਨ ਲਾਉਣ ਸ਼ੁਰੂ ਕਰਤੇ, ਲਾਗੂ ਹੋਣੇ ਸ਼ੁਰੂ ਹੋ ਗਏ।
ਅੱਛਾ, ਜਦੋਂ ਤੁਸੀਂ ਪਹਿਲਾਂ ਦਿੱਲੀ ਧਰਨੇ 'ਚ ਗਏ ਸੀ, ਤੁਸੀਂ ਜਦੋਂ ਅੰਦੋਲਨ ਚੱਲਿਆ ਗਾ, ਉਹਦੇ ਵਿੱਚ ਇਹ ਰੱਦ ਕਰਨ ਲਈ ਸਰਕਾਰ ਨੇ ਮੰਨ ਲਿਆ ਸੀ ਉਸ ਟਾਈਮ ਇਹ?
ਇਹ ਤਾਂ ਪਾਰਲੀਮੈਂਟ ਦੇ ਵਿੱਚ ਪਹਿਲਾਂ ਪਾਸ ਹੋਏ ਨੇ, ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ, ਫਿਰ ਰਾਸ਼ਟਰਪਤੀ ਨੇ ਰੱਦ ਕੀਤਾ। ਇਹ ਤਾਂ ਬਹੁਤ ਜ਼ੋਰ ਨਾਲ ਰੱਦ ਹੋਏ ਹੋਏ ਨੇ। ਇਹਦਾ ਮੁੜ ਕੇ ਇੰਪਲੀਮੈਂਟ ਕਰਨ ਦਾ ਇੱਕ ਚੁੱਪ ਚਪੀਤੇ ਇੰਪਲੀਮੈਂਟ ਕਰ ਦਿਓ, ਕਾਨੂੰਨ ਨਾ ਬਣਾਓ, ਲਾਗੂ ਕਰ ਦਿਓ। ਇਹ APMC act ਹੈ ਜਿਹੜਾ, ਇਹਨੂੰ ਖਤਮ ਕਰਕੇ ਇਹ ਜਿਹੜੀ PDS ਹੈ, ਜਨਤਕ ਵੰਡ ਪ੍ਰਣਾਲੀ ਸਕੀਮ ਹੈ, ਜਿਹਦੇ 'ਤੇ 17 ਲੱਖ ਕਰੋੜ ਰੁਪਈਆ ਸਰਕਾਰ ਕਹਿੰਦੀ ਹੈ ਲੱਗੇ। ਜਦੋਂ ਅਨਾਜ ਦੇ ਭੰਡਾਰ ਹੀ ਨਾ ਹੋਏ, ਸਰਕਾਰੀ ਅਨਾਜ ਹੀ ਨਾ ਹੋਇਆ, ਫਿਰ PDS ਕਿੱਥੋਂ ਹੋਊਗੀ, ਜਨਤਕ ਵੰਡ ਪ੍ਰਣਾਲੀ ਕਿੱਥੋਂ ਹੋਊਗੀ? ਯਾਨੀ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਹੈ। ਉਹ ਕਾਨੂੰਨ ਇੰਪਲੀਮੈਂਟ ਕਰਨ ਵਾਸਤੇ ਵਿਸ਼ਵ ਵਪਾਰ ਸੰਸਥਾ ਦਾ ਦਬਾਅ ਪਾਇਆ ਕੇਂਦਰ 'ਤੇ, ਕੇਂਦਰ ਨੇ ਪੰਜਾਬ ਸਰਕਾਰ 'ਤੇ ਦਬਾਅ ਪਾਇਆ, ਇਹ ਦਬਾਅ ਸਦਕਾ ਸਾਰਾ ਕੁਝ ਹੋ ਰਿਹਾ ਹੈ।
ਅੱਛਾ, ਇਹਦੇ ਵਿੱਚ ਤੁਸੀਂ ਇਕੱਲੇ ਹੀ ਅੱਗੇ ਆ ਰਹੇ ਹੋ ਜਾਂ ਤੁਸੀਂ ਬਾਕੀ ਜਥੇਬੰਦੀਆਂ ਨਾਲ ਵੀ ਗੱਲ ਕਰੀ ਆ, ਜਾਂ ਸਾਂਝੇ ਤੌਰ ਦੇ ਉੱਪਰ ਕੋਈ ਵੱਡਾ ਪਲਾਨ ਵੀ ਤੁਸੀਂ ਕਰਨ ਜਾ ਰਹੇ ਹੋ, ਜਿਵੇਂ ਤੁਸੀਂ ਕੱਲ੍ਹ ਜਾਰੀ ਬਿਆਨ?
ਦੇਖੋ, ਇਹ SKM ਦੀ ਮੀਟਿੰਗ ਹੋਈ ਹੈ ਪਿਛਲੇ ਦਿਨੀ, ਆਹ ਹੁਣੀ ਹੋ ਕੇ ਹਟੀ ਹੈ, ਅਸੀਂ ਉਹਦੇ ਵਿੱਚ ਵੀ ਰੱਖੀ ਹੈ ਇਹ ਹਿੰਦੁਸਤਾਨ ਦੀਆਂ ਜਥੇਬੰਦੀਆਂ 'ਚ। ਉਹ ਪੰਜਾਬ ਦੇ ਜਥੇਬੰਦੀਆਂ ਤਾਂ ਸਾਰੀਆਂ ਫੀਲਡ 'ਚ ਆ ਗਈਆਂ ਤਕਰੀਬਨ। ਉਹਨਾਂ ਨੇ 32 8 ਤਰੀਕ ਦਾ ਚੰਡੀਗੜ੍ਹ ਦੇ ਵਿੱਚ ਵੱਡਾ ਐਕਸ਼ਨ ਰੱਖਿਆ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਰੀਆਂ ਨੇ, ਉਹਦੇ ਵਿੱਚ ਅਸੀਂ ਵੀ ਜਾਣਾ, ਅਸੀਂ ਵੀ 8 ਤਰੀਕ ਨੂੰ ਪ੍ਰਦਰਸ਼ਨ ਕਰਨਾ ਚੰਡੀਗੜ੍ਹ 'ਚ। 2 ਤਰੀਕ ਨੂੰ ਕੱਲ੍ਹ ਸਾਡੀ ਜਥੇਬੰਦੀ ਵੱਲੋਂ, ਇਕੱਲੀ ਵੱਲੋਂ, ਮਤਲਬ ਸਾਰੇ MLA ਜਿਹੜੇ ਆਪ ਦੇ MLA ਨੇ ਜਾਂ ਮੰਤਰੀ ਨੇ, ਉਹਨਾਂ ਦੇ ਘਰਾਂ ਅੱਗੇ 2 ਤੋਂ ਲੈ ਕੇ 5 ਤੱਕ ਅਸੀਂ ਉਹਨਾਂ ਦੇ ਘਰਾਂ ਦੇ ਅੱਗੇ ਉਹਨਾਂ ਨੂੰ ਚੇਤਾਵਨੀ ਪੱਤਰ ਦੇਣੇ।
ਬਿਲਕੁਲ, ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਚੁੱਪ ਚਪੀਤੇ ਜਿਹੜੇ ਇਹ ਕਾਨੂੰਨ ਨੇ ਲਾਗੂ ਕੀਤੇ ਜਾ ਰਹੇ ਨੇ, ਖਰੀਦ ਜਿਹੜੀ ਅਧਿਕਾਰ ਨੇ ਜਿਹੜੇ ਉਹ ਪ੍ਰਾਈਵੇਟ ਘਰਾਣਿਆਂ ਨੂੰ ਜਿਹੜੇ ਉਹ ਦਿੱਤੇ ਜਾ ਰਹੇ ਨੇ। ਉਹਨੇ ਕਿਹਾ ਕਿ ਹੁਣ 2 ਤਰੀਕ ਨੂੰ ਪੰਜਾਬ ਦੇ ਮੰਤਰੀ ਅਤੇ ਐਮਐਲਏਆਂ ਦੇ ਬਾਹਰ ਜਿਹੜਾ ਪ੍ਰਦਰਸ਼ਨ ਕੀਤਾ ਜਾਊਗਾ, ਉਹਨਾਂ ਨੂੰ ਜਿਹੜੇ ਪੱਤਰ ਨੇ ਜਿਹੜੇ ਉਹ ਦਿੱਤੇ ਜਾਣਗੇ। ਉਸ ਤੋਂ ਬਾਅਦ 8 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਇੱਕ ਵੱਡਾ ਐਕਸ਼ਨ ਪਲਾਨ ਜਿਹੜਾ ਉਹ ਕਰਨਗੀਆਂ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਬੱਲ, Punjab Tak, ਸੰਗਰੂਰ।